ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਆਹ ਤੁਸੀਂ ਗੱਡੀਆਂ ਖੜੀਆਂ ਦੇਖ ਰਹੇ ਹੋ, ਮੈਂ ਇਸ ਟਾਈਮ ਪਿੰਡ ਸਿਧਾਣੇ ਆ, ਬਾਈ ਲੱਖੇ ਸਿਧਾਣੇ ਦੇ ਘਰੇ। ਅੱਜ ਸ਼ਨੀਵਾਰ ਹੈ, ਸ਼ਨੀਵਾਰ ਨੂੰ ਬਾਈ ਮਿਲਦਾ ਹੁੰਦਾ ਹੈ ਹਨਾ। ਤੇ ਕੋਈ ਵੀ ਦੁੱਖ ਤਕਲੀਫ, ਕਿਸੇ ਦਾ ਕੋਈ ਰੌਲਾ, ਕੋਈ ਧੀ ਭੈਣ ਦਾ ਰੌਲਾ ਜਾਂ ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਧੱਕੇ ਵਾਲੀ ਗੱਲਬਾਤ ਹੈ, ਤਾਂ ਸ਼ਨੀਵਾਰ ਨੂੰ ਘਰ ਦੇ ਵਿੱਚ ਬਾਈ ਆਉਂਦੇ ਨੇ ਲੋਕ। ਕਾਫੀ ਤੁਹਾਨੂੰ ਚਲੇ ਗਏ, ਮੈਂ ਥੋੜਾ ਲੇਟ ਹੋ ਗਿਆ। ਤੇ ਇੱਥੇ ਤਾਂ ਗੱਡੀਆਂ ਖੜ੍ਹਨ ਨੂੰ ਥਾਂ ਨਹੀਂ ਹੁੰਦੀ, ਬਹੁਤ ਜ਼ਿਆਦਾ ਇਕੱਠ ਵੱਠ ਹੁੰਦਾ। ਤੇ ਮੌਕੇ ਤੇ ਹੀ ਬਾਈ ਉਹਦਾ ਜਿਹੜਾ ਨਿਪਟਾਰਾ ਕੀਤਾ ਜਾਂਦਾ। ਮੰਨ ਲਾ ਜਿਹਦਾ ਕਿਸੇ ਨਾਲ ਰੌਲਾ ਹੈ, ਉਹਨੂੰ ਮੌਕੇ ਤੇ ਹੀ ਫੋਨ ਲਾ ਲਿਆ ਜਾਂਦਾ। ਤੇ ਆਜੋ ਆਪਾਂ ਦਿਖਾਉਣੇ ਤੁਹਾਨੂੰ ਸਾਰਾ ਸਿਸਟਮ। ਆਹ ਦੇਖੋ ਬਾਈ, ਇਕੱਠ ਵੱਠ, ਠੀਕ ਹੈ। ਸਾਰਿਆਂ ਨੂੰ ਬੈਠਣ ਨੂੰ ਕੁਰਸੀਆਂ, ਪੀਣ ਨੂੰ ਚਾਹ ਵਗੈਰਾ, ਸਾਰਾ ਖਿਆਲ ਰੱਖਿਆ ਜਾਂਦਾ। ਤੇ ਅੱਜ ਤੋਂ ਕਰਦੇ ਹਾਂ। ਇਹ ਆਪਣਾ ਬਾਪੂ ਮਿਲਿਆ ਇੱਥੇ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਬਾਪੂ ਤੁਸੀਂ?
ਅਸੀਂ ਧੂਰੀ ਤੋਂ ਆਏ ਹਾਂ ਜੀ।
ਧੂਰੀ ਤੋਂ, ਭਗਵੰਤ ਮਾਨ ਦੇ ਹਲਕੇ ਤੋਂ?
ਹਾਂ ਜੀ।
ਅੱਛਾ, ਇੱਥੇ ਬਾਈ ਲੱਖੇ ਕੋਲੇ ਕਿਵੇਂ?
ਬਾਈ ਲੱਖੇ ਕੋਲੇ ਇੱਥੇ ਨਾ ਆਪਣੇ ਜੰਡ ਵਾਲੇ ਦਾ ਨਿਰਮਲ ਹੈ ਮੁੰਡਾ।
ਅੱਛਾ।
ਮੈਂ ਉਹਦੇ ਖਾਤਰ ਇਹ ਕੁੜੀ ਦੀ ਗੱਲ ਕਰੀ ਵੀ ਇਹਦਾ ਹੈ ਨਹੀਂ ਕੋਈ।
ਅੱਛਾ, ਇਹ ਕੁੜੀ ਤੁਹਾਡੇ ਨਾਲ ਆਈ ਹੈ?
ਹਾਂ, ਇਹ ਕੁੜੀ ਮੇਰੇ ਨਾਲ ਆਈ ਹੈ।
ਅੱਛਾ।
ਸਾਡੇ ਪਿੰਡ ਤੋਂ ਕੁੜੀ ਬਿਮਾਰ ਪਈ ਸੀ, ਉਹਦੀ ਪੋਤੀ ਹੈ ਇਹ।
ਅੱਛਾ, ਇਹਨਾਂ ਦਾ ਇਹ ਭੈਣ ਕਾ ਰੌਲਾ, ਇਹਨਾਂ ਕੁੜੀ ਕਾ ਰੌਲਾ?
ਹਾਂ, ਇਹਨਾਂ ਦਾ ਰੌਲਾ ਜੀ।
ਅੱਛਾ, ਕੀ ਰੌਲਾ ਭੈਣੇ ਤੁਹਾਡਾ?
ਮੇਰੇ ਘਰ ਵਾਲੇ ਨੇ ਮੈਨੂੰ ਕੁੱਟਮਾਰ ਕਰਕੇ 16 ਅਕਤੂਬਰ ਨੂੰ ਮਤਲਬ ਕਿ ਜਾਨਲੇਵਾ ਹਮਲਾ ਕੀਤਾ ਸੀ। ਕੁੱਟਮਾਰ ਤਾਂ ਮੈਂ ਜਨਾਲ।
ਕਿਹੜੇ ਪਿੰਡ ਵਿਆਹੀ ਸੀ ਬਾਈ ਤੂੰ? ਕਿਹੜੇ?
ਜਨਾਲ ਪਿੰਡ।
ਤੁਹਾਡਾ ਆਪਦਾ ਪਿੰਡ ਕਿਹੜਾ?
ਮੇਰਾ ਬਮਾਲ ਪਿੰਡ ਆ, ਧੂਰੀ ਲਾਗੇ।
ਅੱਛਾ, ਤੇ ਅੱਛਾ, ਹੁਣ ਫਿਰ ਪਹਿਲਾਂ ਤੁਸੀਂ ਥਾਣੇ ਰਿਪੋਰਟ ਕਰੀ ਹੋ?
ਹਾਂਜੀ, ਮੈਂ ਮਤਲਬ ਕਿ ਦਾਖਲ ਰੱਖੀ ਆ, ਮੈਂ ਇੱਕ ਹਫ਼ਤਾ ਦਾਖਲ ਰਹੀ ਆਂਗੀ। ਉਸ ਤੋਂ ਬਾਅਦ ਮਤਲਬ ਕਿ ਮੇਰੇ ਬਿਆਨ ਹੋਏ ਸੀਗੇ, ਬਿਆਨਾਂ ਦੇ ਵਿੱਚ 751 ਕਰਾ ਗਿਆ ਸੀਗਾ।
ਅੱਛਾ, ਹੁਣ ਤੁਸੀਂ ਇੱਥੇ ਬਾਈ ਕੋਲ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ ਹਾਂ।
ਮਿਲ ਲਏ?
ਹਾਂਜੀ, ਅਸੀਂ ਮਿਲ ਲਏ ਤੇ ਵੀਰਾ ਉਹ ਰਾਜ ਖਾਲਸਾ ਦੌਲੇ ਵਾਲੀ ਆ, ਉਹ ਸਾਡੇ ਨਾਲ ਗਏ ਸੀਗੇ ਮੇਰੇ ਸਹੁਰੇ। ਤੇ ਉੱਥੇ ਮੇਰੇ ਖਿਲਾਫ ਬੋਲਦਾ ਸੀਗਾ ਉਹਨਾਂ ਨੂੰ, ਪਰ ਉਹਨਾਂ ਨੂੰ ਕੋਈ ਐਸਾ ਸਬੂਤ ਨਹੀਂ ਹੱਥ ਲੱਗਿਆ ਹੈਗਾ, ਜਿਹੜੇ ਹਿਸਾਬ ਨਾਲ ਉਹ ਮੇਰੇ ਬਾਰੇ ਕਹਿੰਦਾ ਸੀ। ਮੇਰੇ ਘਰ ਵਾਲਾ ਕਿਸੇ ਗੈਰ ਔਰਤ ਨਾਲ ਰਹਿੰਦਾ ਆ, ਉਹਦੇ ਨਾਲ ਵਿਆਹ
ਨਹੀਂ, ਹੁਣ ਤੁਹਾਨੂੰ ਬਾਈ ਨੇ ਇੱਥੇ ਆਇਆਂ ਦਾ ਕੋਈ ਮੁੱਲ ਮੋੜਿਆ? ਏਡੀ ਦੂਰੋਂ ਵੀ ਆਈ, ਕੋਈ ਗੱਲ ਪਈ ਪੱਲੇ?
ਨਹੀਂ, ਹਜੇ ਤਾਂ ਨਹੀਂ, ਮਤਲਬ ਕਿ ਉਹ ਕਹਿੰਦੇ ਬੈਠ ਜਾਓ ਵੀ ਅਸੀਂ ਗੱਲ ਨਹੀਂ, ਮਿਲ ਤਾਂ ਲੈਤੇ, ਮੇਰੇ ਹਸਬੈਂਡ ਨਾਲ ਗੱਲ ਵੀ ਹੋ ਗਈ।
ਅੱਛਾ, ਅੱਛਾ, ਹਲੇ ਮਿਲੇ ਨਹੀਂ, ਠੀਕ ਹੈ। ਅੱਛਾ।
ਤੇ ਮਤਲਬ ਕਿ ਉਹ ਕਹਿੰਦੇ ਵੀ ਰਾਜ ਖਾਲਸਾ ਹੋਰੀ ਆਏ ਸੀਗੇ, ਉਹ ਕਹਿੰਦੇ ਵੀ ਠੀਕ ਹੈ, ਵੀਰਾ ਕਹਿੰਦਾ ਵੀ ਅਸੀਂ ਗੱਲ ਕਰਕੇ ਦੇਖਦੇ ਆਂਗੇ ਵੀ ਕੀ ਗੱਲ ਹੈਗੀ ਵਿੱਚੋਂ। ਹੋਰ ਇਦੋਂ ਅੱਗੇ ਹਜੇ ਕੋਈ ਗੱਲ ਨਹੀਂ ਹੋਈ ਹੈਗੀ।
ਓਕੇ। ਤੁਹਾਨੂੰ ਕਿਹਨੇ ਦੱਸ ਫਿਰ, ਰਾਜ ਖਾਲਸੇ ਨੇ ਪਾਈ?
ਵੈਸੇ ਹੁਣ ਤਾਂ ਬਹੁਤ ਜਾਣਿਆਂ ਨੇ ਦੱਸ ਪਾਈ ਆ, ਮਤਲਬ ਕਿ ਸੁਣਦੇ ਅਸੀਂ ਬਹੁਤ ਟਾਈਮ ਤੋਂ ਵੀਰੇ ਬਾਰੇ।
ਠੀਕ ਹੈ।
ਹਾਂ, 9-10 ਸਾਲ ਤੋਂ ਸੁਣੀਦਾ ਵੀ ਵੀਰਾ ਵੀ ਲੋਕਾਂ ਦੇ ਹੱਕਾਂ ਲਈ ਬਹੁਤ ਵਧੀਆ।
ਮੰਨ ਲਓ ਪੂਰੀ ਆਸ ਲੈ ਕੇ ਆਏ, ਤੁਹਾਨੂੰ ਲੱਗਦਾ ਵੀ ਤੁਹਾਡਾ ਇੱਥੋਂ ਹੱਲ ਹੱਲ ਹੋ ਜੂ।
ਹਾਂਜੀ ਵੀਰੇ, ਪੂਰੀ ਹਾਂਜੀ, ਹਾਂਜੀ, ਪੂਰੀ ਆਸ ਲੈ ਕੇ ਆਈ ਹਾਂ ਮੈਂ।
ਠੀਕ ਹੈ ਭੈਣ ਜੀ। ਹਾਂ ਦੇਖੋ ਜੀ, ਧੂਰੀ ਤੋਂ ਆਇਆ, ਬਾਪੂ ਨਾਲ ਹੈ। ਬਾਪੂ, ਤੁਹਾਡੇ ਕੀ ਲੱਗਦੇ?
ਇਹ ਜੀ ਸਾਡੇ ਇਹਦੀ ਜਿਹੜੀ ਦਾਦੀ ਸੀ, ਸਾਡੇ ਪਿੰਡ ਦੀ ਕੁੜੀ ਸੀ।
ਅੱਛਾ, ਅੱਛਾ, ਗਾਂਹ ਦੀ ਗਾਂਹ ਰਿਸ਼ਤੇ
ਹਾਂ, ਇਹਦਾ ਕੋਈ ਹੈ ਨਹੀਂ ਸੀ ਵਿਚਾਰੀ ਦਾ।
ਓਕੇ।
ਇਹ ਇਹਦੇ ਨਾਲ ਮੇਰੇ ਕੋਲੇ ਰੋਣ ਲੱਗ ਗਈ।
ਹਾਂ।
ਜਦੋਂ ਕੁੱਟੀ ਭੰਨੀ ਕਿਸੇ ਨੇ, ਪੁਲਿਸ ਵਾਲਿਆਂ ਨੇ ਸੁਣੀ ਨਾ।
ਹਾਂ।
ਫਿਰ ਇਹ ਮਹੀਨਾ ਬਾਅਦ ਮੇਰਾ ਪੁੱਛ ਕੇ ਆ ਗਈ।
ਹਾਂ।
ਲੋਕਾਂ ਨੇ ਕਿਹਾ ਵੀ ਉਹ ਤੇਰੇ ਨਾਲ ਜੁੜੂਗਾ।
ਤੁਸੀਂ ਪਹਿਲਾਂ ਵੀ ਆਉਂਦੇ ਹੁੰਦੇ ਇੱਥੇ ਬਾਈ ਕੋਲ?
ਨਹੀਂ ਜੀ, ਪਹਿਲਾਂ ਨਹੀਂ, ਮੈਂ ਇੱਥੇ ਜੰਡ ਵਾਲੇ ਆਉਣਾ।
ਓਕੇ, ਜੰਡ ਵਾਲੇ ਨਾਲ, ਠੀਕ ਹੈ, ਠੀਕ।
ਨਿਰਮਲ ਹੁਣੀ ਨੇ।
ਠੀਕ ਹੈ, ਠੀਕ।
ਤੇ ਸਰਪੰਚ ਹੁਣੀ ਜਾਣਦੇ ਨੇ ਸਾਰੇ ਉਹ।
ਠੀਕ ਹੈ ਜੀ।
ਫਿਰ ਇਹ ਜਿਹੜਾ ਖਾਲਸਾ ਹੈਂ?
ਪੀ ਲਈ ਚਾਹ ਚੂ ਪੀ ਲਈ? ਚਾਹ ਚੂ ਪੀ ਲਈ?
ਚਾਹ ਤਾਂ ਪੀ ਲਈ ਭਾਈ।
ਠੀਕ, ਠੀਕ ਹੈ।
ਇਸ ਵਕਤ ਸਿਧਾਣਾ ਪਿੰਡ ਦੇ ਵਿੱਚ ਮੌਜੂਦ ਆ। ਹਮੇਸ਼ਾ ਦੀ ਤਰ੍ਹਾਂ ਗੱਲਬਾਤ ਕਰਾਂਗੇ ਕਿ ਕੀ ਨਾਮ ਕੀ ਹੈ ਤੁਹਾਡਾ ਜੀ?
ਪਾਇਲ ਅਗਰਵਾਲ।
ਕਿੱਥੋਂ ਆਏ ਹੋ ਤੁਸੀਂ?
ਖੋਸਾ ਪਾਂਡੂ।
ਮਸਲਾ ਕੀ ਸੀ, ਰੌਲਾ ਕੀ ਸੀ ਤੁਹਾਡਾ?
3 ਸਾਲ ਹੋ ਗਏ ਮੇਰੀ ਮੈਰਿਜ ਨੂੰ ਤੇ 4 ਮਹੀਨਿਆਂ ਬਾਅਦ ਮੇਰੇ ਮਤਲਬ ਕਿ ਇਨ-ਲਾਜ਼ ਮੈਨੂੰ ਮਾਰਨ ਕੁੱਟਣ ਲੱਗ ਗਏ ਸੀ।
ਜੀ।
ਹਾਂਜੀ, ਤੇ ਅਸੀਂ ਬਹੁਤ ਪਰੇਸ਼ਾਨ ਸੀ। ਅਸੀਂ ਉਸ ਤੋਂ ਬਾਅਦ ਮਤਲਬ ਕਿ ਉਹ ਮੈਨੂੰ ਸਮਝੌਤਾ ਕਰਕੇ ਲੈ ਵੀ ਗਏ ਸੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਮਾਰ ਕੁੱਟ ਕੀਤੀ। ਤੇ ਉਸ ਤੋਂ ਬਾਅਦ ਹੁਣ ਮੈਂ ਡਾਈਵੋਰਸ ਲੈਣਾ ਚਾਹੁੰਦੀ ਸੀ, ਮੈਂ ਕੋਰਟ ਕੇਸ ਵੀ ਲਗਾ ਰੱਖਿਆ ਸੀਗਾ, ਪਰ 2.5 ਸਾਲ ਹੋ ਗਏ, ਉਹਨਾਂ ਨੇ ਸਾਡੇ ਸਮਨ ਹੀ ਨਹੀਂ ਪਕੜੇ। ਕੇਸ ਤਾਂ ਕੀ ਚੱਲਣਾ ਸੀ।
ਜੀ।
ਤੇ ਉਹ ਹਰ ਵਾਰ ਮਤਲਬ ਕਿ ਸਮਨ ਵਾਪਸ ਕਰ ਦਿੰਦੇ ਸੀ। ਤੇ ਉਸ ਤੋਂ ਬਾਅਦ ਸਾਨੂੰ ਸਰ ਦਾ ਪਤਾ ਲੱਗਿਆ ਤੇ ਅਸੀਂ ਲੱਖਾ ਸਿਧਾਣਾ ਸਰ ਕੋਲ ਆਏ ਤੇ ਉਹਨਾਂ ਨੇ ਸਾਡੀ ਜਿਵੇਂ ਵੀ ਮੈਂ ਚਾਹਿਆ, ਉਹਨਾਂ ਨੇ ਮੈਨੂੰ ਇਹ ਵੀ ਕਿਹਾ ਸੀ ਕਿ ਅਸੀਂ ਵਸਾ ਦਾਂਗੇ, ਪਰ ਮੈਂ ਨਹੀਂ ਵਸਣਾ ਚਾਹੁੰਦੀ ਸੀ ਤਾਂ ਮੈਂ ਡਿਵੋਰਸ ਲੈ ਲਿਆ।
ਕਿੱਥੋਂ ਮੈਰਿਜ ਹੋਈ ਸੀ? ਕਿਹੜੇ ਪਿੰਡ ਮੈਰਿਜ ਹੋਈ ਸੀ?
ਕੋਟਕਪੂਰਾ।
ਕੋਟਕਪੂਰਾ ਹੋਈ ਸੀ।
ਹਾਂਜੀ।
ਅੱਛਾ, ਪਹਿਲਾਂ ਹੋਰ ਵੀ ਕਿਤੇ ਗਏ ਸੀ ਤੁਸੀਂ ਸਰਕਾਰੀ ਦੁਆਰੇ ਜਾਂ ਕੋਈ?
ਬਹੁਤ ਜਗ੍ਹਾ, ਬਹੁਤ, ਮਤਲਬ ਕਿ ਪੁਲਿਸ ਸਟੇਸ਼ਨ ਕੋਈ ਨਹੀਂ ਛੱਡਿਆ। ਫਰੀਦਕੋਟ, ਕੋਟਕਪੂਰਾ, ਮੋਗਾ, ਕੱਲੀ, ਸਭ ਜਗ੍ਹਾ ਗਏ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਕਾਫੀ ਇਸ ਤਰ੍ਹਾਂ ਦੇ ਲੋਕ ਵੀ ਸਰਕਾਰੀ ਕਾਫੀ ਮਿਲੇ, ਠੀਕ ਹੈ, ਉਹਨਾਂ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ, ਅਦਾਲਤ 'ਚ ਵੀ ਸੁਣਵਾਈ ਨਹੀਂ ਹੋਈ ਮੇਰੀ, ਇੱਥੇ ਆ ਕੇ ਸੁਣਵਾਈ ਹੋਈ।
ਲੱਖੇ ਕੋਲ ਕਿਸ ਤਰ੍ਹਾਂ ਪਹੁੰਚੇ ਤੁਸੀਂ?
ਸਾਨੂੰ ਕਿਸੇ ਤੋਂ ਸੁਣਨ ਲਈ ਹੀ ਮਿਲਿਆ ਸੀਗਾ ਕਿ ਸਰ ਇਸ ਮਾਮਲਿਆਂ ਦੇ ਵਿੱਚ ਸਾਥ ਦਿੰਦੇ ਆ। ਤਾਂ ਉੱਥੋਂ ਆਏ ਸੀ।
ਅੱਛਾ ਜੀ, ਫਿਰ ਨਿਬੜਿਆ ਕਿਵੇਂ?
ਬਸ ਡਾਈਵੋਰਸ ਲੈ ਲਿਆ ਮੈਂ ਉਹਨਾਂ ਤੋਂ।
ਅੱਛਾ ਜੀ।
ਹਾਂਜੀ। ਤੇ ਮੇਰੇ ਕੋਲ ਮਤਲਬ 2 ਸਾਲ ਦੀ ਬੇਟੀ ਹੈ। ਤਾਂ ਉਹ ਮੇਰੇ ਕੋਲ ਹੈ।
ਹੁਣ ਤੁਹਾਡਾ ਬਿਲਕੁਲ ਨਿਬੜ ਚੁੱਕਿਆ?
ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਕੁਝ ਨਹੀਂ ਕਹਿਣਾ ਚਾਹੁੰਦੇ, ਸਰ ਦਾ ਸ਼ੁਕਰੀਆ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿਸ ਹਾਲਾਤਾਂ ਨਾਲ ਮੇਰਾ ਕੋਰਟ ਕੇਸ ਚੱਲ ਰਿਹਾ ਸੀ, ਉਸ ਹਿਸਾਬ ਨਾਲ ਤਾਂ ਮੇਰਾ ਮੈਨੂੰ ਲੱਗਦਾ 10 ਤੋਂ 15 ਸਾਲ ਕੁਝ ਵੀ ਧੱਕੇ ਖਾਣ ਤੋਂ ਬਾਅਦ ਵੀ ਮੈਨੂੰ ਸ਼ਾਇਦ ਕੁਝ ਨਾ ਮਿਲਦਾ, ਤੇ ਇੱਥੇ ਮੇਰਾ ਸੁਣਵਾਈ ਹੋਈ ਹੈ।
ਕਿੰਨੇ ਸਾਲਾਂ ਤੋਂ ਕੋਰਟ ਕੇਸ ਚੱਲ ਰਿਹਾ ਸੀ?
2.5 ਸਾਲਾਂ ਤੋਂ।
2.5 ਸਾਲਾਂ ਤੋਂ ਚੱਲ ਰਿਹਾ ਸੀ?
ਹਾਂਜੀ।
ਓਕੇ।
ਤੇ ਇੱਥੇ ਮੇਰਾ ਸਿਰਫ 2 ਮਹੀਨਿਆਂ ਦੇ ਵਿੱਚ ਹੀ।
21 ਦਿਨਾਂ ਚ ਵਿੱਚ।
ਅੱਛਾ ਜੀ।
ਇੱਕ ਤਾਂ ਇੱਥੇ ਸਾਡਾ 21 ਦਿਨਾਂ ਚ ਨਿਪਟਾਰਾ ਹੋ ਗਿਆ। ਤੇ ਜਿਹੜਾ ਕਿ ਸਾਡਾ ਅਦਾਲਤ 'ਚ 1.5-2 ਸਾਲ ਤੋਂ ਕੁਛ ਵੀ ਨਹੀਂ ਸੀ ਹੋ ਰਿਹਾ।
ਅੱਛਾ ਜੀ।
ਕੁਛ ਵੀ ਨਹੀਂ ਸੀ। ਸਾਰੇ ਐਸਐਸਪੀ,
SHO, DSP, Chandigarh.
Kotkapura, Faridkot, Moga, ਸਾਰੇ ਐਸਐਸਪੀ ਦੇ ਮੈਂ ਜਾ ਕੇ ਥੱਕ ਚੁੱਕਾ ਸੀਗਾ। ਗੇੜੇ ਲੱਗਦੇ ਸੀ, ਪਹਿਲੀ ਵਾਰ ਜਾਂਦੇ ਸੀ, ਉਹ ਕਹਿੰਦੇ ਤੁਹਾਡੀ ਸੁਣਵਾਈ ਹੋ ਗਈ, ਤੁਸੀਂ ਸੱਚੇ ਆ। ਜੋ ਦੂਜੀ ਵਾਰ ਜਾਂਦੇ ਸੀ, ਸਾਡੀ ਕੋਈ ਪੁੱਛਗਿੱਛ ਨਹੀਂ ਸੀ।
ਕਾਰਨ ਕਾਹਤੋਂ?
ਕਿਉਂਕਿ ਉਹ ਪੈਸੇ ਵਾਲੇ ਸੀ, ਉਹਨਾਂ ਕੋਲ ਪੋਲੀਟੀਕਲ ਪਾਵਰ ਸੀ।
ਉਹ ਕਹਿੰਦੇ ਕਿ ਸਾਡੀ ਪਾਰਟੀ ਸਾਡੀ ਆਪਣੀ ਹੈ, ਆਪ ਪਾਰਟੀ ਸਾਡੀ ਆਪਣੀ ਹੈ ਤੇ ਕੁਲਤਾਰ ਉਹਨਾਂ ਦਾ ਸਾਥ ਦਿੰਦੇ ਸੀ।
ਕਈ ਲੋਕ ਲੱਖੇ ਬਾਰੇ ਗਲਤ ਪ੍ਰਚਾਰ ਕਰਦੇ, ਤੁਹਾਨੂੰ ਕਿਵੇਂ ਲੱਗਿਆ?
ਉਹ ਪ੍ਰਚਾਰ ਕਰਦੇ ਆ ਜਿਨ੍ਹਾਂ ਦੀ ਘਰੇ ਦੀ ਸੁਣੀ ਜਾਂਦੀ ਕੋਈ। ਘਰੇ ਤਾਂ ਉਹਨਾਂ ਦੀ ਕੋਈ ਸੁਣਦਾ ਨਹੀਂਗਾ, ਉਹ ਬਸ ਫਿਰ ਪ੍ਰਚਾਰ ਕਰਨ ਤੇ ਹੀ ਹੁੰਦੇ ਆ। ਹੁਣ ਮੈਨੂੰ ਕਹਿੰਦੇ ਲੱਖਾ ਜੀ ਬਾਰੇ ਤਾਂ ਮੈਂ 1000 ਵੇਰ ਕੀ ਲੱਖ ਵੇਰ ਉਹਨਾਂ ਦੇ ਪੈਰੀ ਹੱਥ ਲਾਉਣ ਨੂੰ ਤਿਆਰ ਆ। ਮੇਰੀ ਬੇਟੀ ਦੀ ਉਹਨਾਂ ਨੇ ਜ਼ਿੰਦਗੀ ਬਚਾਤੀ। ਅਸੀਂ 10 ਸਾਲ ਤੋਂ ਅਦਾਲਤਾਂ 'ਚ ਧੱਕੇ ਖਾਂਦੇ ਰਹਿੰਦੇ ਨੇ। ਮੈਂ ਤਾਂ ਉਹਨਾਂ ਦੇ ਲੱਖ ਵੇਰ ਵੀ ਪੈਰੀ ਹੱਥ ਲਾਉਣ ਨੂੰ ਤਿਆਰ ਆ।
ਬਾਕੀ ਦੇਖੋ, ਥੋੜੇ ਕੁਝ ਲੋਕ ਐਵੇਂ ਦੇ ਹੁੰਦੇ ਆ ਕਿ ਕਿਸੇ ਦੀ ਨੇਮ ਫੇਮ ਤੋਂ ਹਨਾ ਜੈਲਸੀ ਹੁੰਦੀ ਆ ਉਹਨਾਂ ਨੂੰ ਕਿ ਵੀ ਇਹ ਨਵੇੜਦੇ ਜਾਂ ਕੁਝ ਕਰਦੇ ਆ, ਤਾਂ ਉਹਨਾਂ ਨੂੰ ਕੀ ਪਤਾ ਅਸਲੀਅਤ ਦੇ ਪਿੱਛੇ ਕੀ ਹੈ। ਉਹਨਾਂ ਨੇ ਤਾਂ ਸਾਡੇ ਤੋਂ ਕੁਝ ਮੰਗਿਆ ਨਹੀਂ ਨਾ, ਅਸੀਂ ਖੁਦ ਆਏ, ਨਾ ਉਹਨਾਂ ਨੇ ਸਾਨੂੰ ਬੁਲਾਇਆ, ਨਾ ਉਹਨਾਂ ਨੇ ਸਾਡੇ ਤੋਂ ਅੱਜ ਤੱਕ ਕੁਝ ਲਿੱਤਾ, ਠੀਕ ਹੈ? ਤਾਂ ਜਿਵੇਂ ਮੈਂ ਕਿਹਾ ਉਵੇਂ ਉਹਨਾਂ ਨੇ ਨਵੇੜੀ, ਫ੍ਰੀ ਦੇ ਵਿੱਚ ਨਵੇੜੀ ਨਾ, ਤਾਂ ਉਸ ਤੋਂ ਵੱਧ ਕੀ ਹੈ ਸਾਡੇ ਲਈ? ਤਾਂ ਉਹ ਰੱਬ ਹੈ।
ਬਿਲਕੁਲ।
ਰੱਬ ਹੈ ਸਾਡੇ ਲਈ ਤਾਂ, ਠੀਕ ਹੈ ਨਾ? ਤੇ ਉਹਨਾਂ ਦਾ ਅਹਿਸਾਨ ਅਸੀਂ ਕਦੇ ਭੁੱਲਾਂਗੇ ਵੀ ਨਹੀਂ।
ਵੈਸੇ ਅਸੀਂ ਗੱਲ ਨਹੀਂ ਕਰਦੇ, ਵੈਸੇ ਤਾਂ ਤੁਸੀਂ ਇੱਕ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਹੋ ਨਾ, ਵਿੱਚ ਲੋਕ ਸਾਨੂੰ ਐਵੇਂ ਜਾਤਾਂ ਪਾਤਾਂ ਚ ਵੰਡ ਦਿੰਦੇ ਨੇ, ਹਨਾ?
ਹਾਂਜੀ।
ਹਾਂ, ਤੁਹਾਨੂੰ ਤਾਂ ਕੋਈ ਇਦਾਂ ਦੀ ਗੱਲ ਨਹੀਂ ਲੱਗੀ?
ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਇੱਥੇ ਤਾਂ ਜੋ ਵੀ ਆਉਂਦਾ ਇੱਕੋ ਹੀ ਸਮਝਿਆ ਜਾਂਦਾ।
ਇਕੁਐਲਿਟੀ ਹੈ ਇੱਥੇ।
ਹਾਂਜੀ।
ਠੀਕ ਹੈ, ਧੰਨਵਾਦ ਭੈਣ ਜੀ।
ਹਾਂਜੀ।